ਅਜੀ ਕੀ ਨਾਮ ਨੇ ਸ਼ੁਭਮ ਦੁਕਾਨ ਦਾ ਕੀ ਨਾਮ ਹੈ ਆਪਣਾ ਬ੍ਰਾਂਡ ਰੂਟ ਇਹ ਮੰਡੀ ਚ ਕੀ ਘਟਨਾ ਹੈ ਰਾਤ ਦੀ ਰਾਤੀ ਯਾਰ ਆਪਣਾ ਟਰਾਈਕ ਵੇ ਚੋਰੀ ਹੋਈ ਹੈਗੀ ਆ ਤੇ ਟਰਾਈਕ ਵੇ ਚੋਰ ਆਇਆ ਵਾ 3:30 ਵਜੇ ਗਿਆ ਵਾ ਸਮਾਨ ਸਭ ਲੈ ਗਿਆ ਵਾ ਤੇਲ ਦੀਆਂ ਬੋਤਲਾਂ ਆਪਣੀਆਂ ਚੋਲ ਲੈ ਗਿਆ ਸਾਰੇ ਆਪਣਾ ਤੇ ਇਹ ਰੋਡ ਹੈ ਜਿੱਥੋਂ ਇਹਨੇ ਚੋਰੀ ਕੀਤੀ ਆ ਗੱਲਾਂ ਤੋੜਤਾ ਉਹਨੇ ਤੇ ਉੱਪਰ ਦੇ ਦਰਵਾਜ਼ੇ ਤੋਂ ਆਇਆ ਉਹਨੇ ਉੱਪਰੋਂ ਐਂਟਰ ਹੋਇਆ ਵਾ ਇਹਦੇ ਨਾਲ ਆਹ ਰੋਡ ਨਾਲ ਤੋੜਿਆ ਆਹੋ ਆਹੋ ਦੇਖੀ ਕਿੰਨਾ ਦਾ ਨੁਕਸਾਨ ਦਾ ਦਾ ਕਰ ਗਿਆ ਮੇਰੇ ਹਿਸਾਬ ਨਾਲ 35-40 ਹਜ਼ਾਰ ਦੇ ਕਿਤੇ ਨਹੀਂ ਗਿਆ ਸਮਾਨ ਕੋ ਚੋਰੀ ਕੀਤਾ ਕਿ ਕੀ ਚੋਰੀ ਕੀਤਾ ਕੋਈ ਲੱਗਾ ਪਤਾ ਆਹੋ ਸਾਡਾ ਆਪਣਾ ਈਦਛ ਦੇ ਚਾਰਜਰ ਸੀਗਾ ਲੋਹਾ ਮਜ਼ਬੂਤ ਸੀਗਾ ਉਹ ਚਾਰਜਰ ਸਾਰਾ ਚੁੱਕ ਕੇ ਲੈ ਗਿਆ ਫਿਰ ਚਾਵਲ ਲੈ ਗਿਆ ਥੈਲੀਆਂ ਲੈ ਗਿਆ ਪਲਸ ਟੋਫੀਆਂ ਲੈ ਗਿਆ ਸਾਰੀਆਂ ਉਸ ਤੋਂ ਬਾਅਦ ਮਹਿੰਗੇ ਸੋਦਾ ਹੀ ਦੇਸੀ ਘੋਸੀਗਾ ਉਹ ਲੈ ਗਿਆ ਸੀਸੀਟੀਵੀ ਕੋਈ ਦੀ ਹੋਈ ਰਿਕਾਰਡ ਆਹ ਰਿਕਾਰਡ ਹੈਗੀ ਆ ਤਮ ਦਿਖਾ ਦੇ ਨੇ ਸਾਰੀ ਹੋ ਗਈ ਹਾਂਜੀ ਕੈਸ਼ ਲੈ ਗਿਆ ਕੈਸ਼ ਲੈ ਗਿਆ 86 ਕੈਸ਼ ਹੋਈ 15000 ਰੁਪਏ ਦਾ ਹੀ ਲੈ ਗਿਆ ਨਾਲ ਉਹ ਵੀ ਕਿਵੇਂ ਦੇ ਦੇ ਪਹਿਲਾਂ ਵੀ ਘਟਨਾਵਾਂ ਲਗਾਤਾਰ ਹੋ ਰਹੀਆਂ ਪਹਿਲਾਂ ਵੀ ਇੱਕ ਦੋ ਹੋ ਚੁੱਕੀਆਂ ਸੋ ਵਪਾਰੀਓ ਤੁਸੀਂ ਕਿਸ ਕਿਸ ਤਰ੍ਹਾਂ ਦੇ ਦੇਵੇਂ ਕਿਵੇਂ ਕੰਮ ਕਰੋਗੇ ਵਪਾਰ ਕਰਨਾ ਹੋਈ ਬੜਾ ਔਖਾ ਗਿਆ ਰੋਜ਼ ਰੋਜ਼ ਚੋਰੀਆਂ ਹੁੰਦੀ ਪਈਆਂ ਹੈਗੀਆਂ ਵਾ ਤੇ ਸਾਡੇ ਸਾਹਮਣੇ ਹੀ ਆ ਸਾਨੂੰ ਲੱਗਦਾ ਇਹ ਫਰਕ ਪਏਗਾ ਲੇਕਿਨ ਫਰਕ ਪਿਆ ਹੀ ਕੋਈ ਨਹੀਂ ਪਹਿਲਾਂ ਆਂਡ ਗਵਾਂ ਸਾਡੇ ਚੋਰੀਆਂ ਹੋਈਆਂ ਤੇ ਹੁਣ ਵੀ ਇਹੀ ਹਾਲ ਹੈਗਾ ਕੁਸ਼ਕਾਇਦ ਅਦਾਨੀ ਕਰਾਈ ਤੂੰ ਸ਼ਿਕਾਇਤ ਅਜ ਕਰਾਣੀ ਹੈਗੀ ਆ ਕਰਾ ਲਓ ਕੋਈ ਹਾਂ ਕਰਾ ਲੈਂਦੇ ਆ ਬਸ ਕੀ ਮੰਗ ਕਰਦੇ ਪ੍ਰਸ਼ਾਸਨ ਕੋ ਮੰਗ ਤੇ ਇਹੀ ਕਰਨੀ ਹੈ ਕਿ ਆਪਣਾ ਦੇਖਰੇ ਕੀਤੀ ਜਾਏ ਤੇ ਸਰ ਮੇਰਾ ਨਾਮ ਲਲਿਤ ਮਹਾਜਨ ਹੈ ਸਾਡੀ ਫਰਮ ਦਾ ਨਾ ਬ੍ਰੈਂਡਡood ਬਿਜ਼ਨਸ ਆਈਡੀਆਸ ਆ ਸੰਗਲਪੁਰਾ ਰੋਡ ਤੇ ਸ੍ਰੀਕ੍ਰਿਸ਼ਨਾ ਮੰਦਿਰ ਦੇ ਲੱਗੇ ਸਾਡੀ ਦੁਕਾਨ ਚੋਰੀ ਹੋਈ ਹੈ ਕੀ ਘਟਨਾ ਹੈ ਸਵੇਰੇ ਅਹੀ ਪੋਣੇ ਕ 10 ਵਜੇ ਜਦੋਂ ਦੁਕਾਨ ਖੋਲੀ ਤੇ ਸ਼ਟਰ ਮੁੰਡਿਆਂ ਨੇ ਚੁੱਕਿਆ ਤੇ ਉਹਨੇ ਆਪਣਾ ਸ਼ਟਰ ਚੁੱਕ ਕੇ ਤੇ ਨਾ ਬਾਹਰ ਖੜਾ ਸੀ ਮੈਨੂੰ ਕਹਿੰਦਾ ਕੀ ਗੱਲ ਤੀ ਬੌਜੀ ਤੀ ਲਾਈਟਾਂ ਸਾਰੀ ਜਗਦੀ ਛੱਡ ਕੇ ਤੇ ਮੈਂ ਕਹਿੰਦਾ ਨਹੀਂ ਨਹੀਂ ਇਹ ਰਾਈ ਦਾ ਲਾਈਟ ਬੰਦ ਕਰਕੇ ਜਾਨੇ ਫਿਰ ਦੇਖਿਆ ਤੇ ਇਹੀ ਆਪਣੇ ਦਫਤਰ ਵਿੱਚ ਆਏ ਤੇ ਗੱਲਾਂ ਵੀ ਟਕਰਾ ਪਿਆ ਸੀ ਉਹ ਰਾਤ ਕਿਤੇ 2:30 ਪੋਣੀ ਤੇਰੇ ਵੀ ਆਇਆ ਫਿਰ ਅਸੀਂ ਕੈਮਰੇ ਦੀ ਰਿਕਾਰਡਿੰਗ ਸਾਰੀ ਚੈੱਕ ਕੀਤੀ ਆ ਪਹਿਲਾਂ ਉੱਪਰੋਂ ਆਇਆ ਛੱਤ ਤੋੜ ਕੇ ਫਰੰਟ ਵਾਲੇ ਪਾਸਿਓਂ ਫਿਰ ਉਹਨੇ ਸਾਡੇ ਕੈਬਨ ਖੋਲ੍ਹਿਆ ਕੈਬ ਉਹ ਸਭ ਤੋਂ ਪਹਿਲਾਂ ਉਹਨੇ ਕੀਤੇ ਕੈਮਰੇ ਦਾ ਮੂੰਹ ਪਰਲੇ ਬਨੇ ਕੀਤਾ ਤੇ ਜਦੋਂ ਉੱਪਰੋਂ ਐਂਟਰ ਕੀਤਾ ਉੱਪਰ ਕੈਮਰੇ ਚੋਂ ਵੀ ਨਜ਼ਰ ਆ ਰਿਹਾ ਕਿ ਉਹਨੇ ਨਾ ਮੂੰਹ ਤਰਮਾਲ ਬਨੇ ਗੱਲਾਂ ਤੋੜਨ ਦੀ ਕੋਸ਼ਿਸ਼ ਕੀਤੀ ਫਿਰ ਗੱਲਾਂ ਤੋੜਿਆ ਉਹਨੇ ਗੱਲੇ ਚ 5-7 ਹਜ਼ਾਰ ਰੁਪਏ ਦਾ ਸੀ ਰਾਦਾ ਉਹ ਕੱਢਿਆ ਫਿਰ ਸਮਾਨ ਸੂਚ ਚੁੱਕ ਕੇ ਖੜਿਆ ਫਿਰ ਚਾਵਲ ਦੀ ਗੁੱਥੀਆਂ ਪਹਿਲਾਂ ਭਾਰੀਆਂ ਲੱਗੀਆਂ ਉਹਨੂੰ ਉੱਪਰ ਜਾ ਕੇ ਉਹਨੂੰ ਪਲ ਇਕ ਇਰੀਕ ਸ਼ਾਦਾ ਚਾਰਜਰ ਆ ਤੇ ਹੋਰ ਦੇਸੀ ਕਿਉਂ ਵਗੈਰਾ ਕੋਈ ਸਾਰਾ ਜਿੰਨਾ ਕੋਲ ਕੋ ਪਿਆ ਜਾ ਸਕਿਆ ਸਲਿਮ ਟ੍ਰਿੰਪ ਜਾਂ ਮੁੰਡਾ ਹੀ ਉਹ ਦੇਖਣ ਨੂੰ ਲੱਗਦਾ ਕਿ ਟੋਪੀ ਪਾਈ ਦੀ ਸੀ ਉਹਨੇ ਨਾਲ ਦੇਖਣ ਨੂੰ ਲੱਗਦਾ ਕੋਈ 28 30 ਸਾਲ ਦਾ ਮੁੰਡਾ ਹੈਗਾ ਤੇ ਸਮਾਨ ਭਰ ਕੇ ਤੇ ਉੱਪਰ ਆਪਣਾ ਮੋਢੇ ਦੇ ਟਾਂਕੇ ਤੇ ਫਰੰਟ ਵਾਲੇ ਬੰਨੋ ਫਿਰ ਨੈਚਰਲੀ ਉੱਥੇ ਕਿਉਂਕਿ ਬਾਕੀ ਉਹ ਦਰਵਾਜ਼ੇ ਠੀਕ ਹੈ ਸਿਰਫ ਕੋ ਉਹਨੇ ਕੋ ਔਰ ਲੱਕੜ ਚ ਫਸਾ ਕੇ ਨਾ ਤੇ ਉਹ ਲੱਕੜ ਚ ਲੱਗੀ ਦੀ ਤੇ ਉਹਨੇ ਤੋੜ ਕੇ ਤੇ ਲੈ ਗਿਆ ਸਮਾਨ ਤੇ ਘੰਟਾ ਬੋੜਾ ਘਟਾ ਰਿਹਾ ਟਾਈਪੁਨੇ ਤੇ ਨਾ ਤਸਬਾ ਤੇ 3:30 ਚੱਲ ਗਿਆ ਕੋਈ ਵੀ ਸ਼ਿਕਾਇਤ ਦਰਵਾਈ ਸੀ ਸ਼ਿਕਾਇ ਕਹਿੰਦੇ ਪੁਲਿਸ ਆ ਰਹੀ ਆ ਇਨਵੈਸਟਿੰਗ ਆਂਡ ਗਵਾਂਡ ਸਾਡੇ ਦੋ ਤਿੰਨ ਦੁਕਾਨਾਂ ਤੇ ਸਾਡੇ ਚਾਚਾ ਜੀ ਮਾਸਟਰ ਜੀ ਆਰ ਐਂਟਰਪ੍ਰਾਈਜ਼ਸ ਉਹਨਾਂ ਦੇ ਵੀ ਛੱਤ ਤੋੜ ਕੇ ਪਿਛੇ ਆਏ ਸੀ ਕਿ ਵਗਰਾ ਸਮਾਂ ਚੋਰੀ ਚੋਰੀ ਕਰਕੇ ਲੈ ਗਏ ਹਾਲ ਤੱਕ ਚੋਰ ਫੜੋਏ ਨਹੀਂ ਹੈਗੇ ਤੇ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਨੇ ਆ ਰਿਕੁਐਸਟ ਵੀ ਕਰਨੇ ਆ ਵੀ ਇਹਨਾਂ ਲੋਕਾਂ ਨੂੰ ਨਕੀਲ ਪਾਈ ਜੇ ਨਸ਼ੇੜੀ ਨੇ ਪਤਾ ਨਹੀਂ ਕੌਣ ਨੇ ਤਾਂ ਕਿ ਇਹਨਾਂ ਦੀ ਹਿੰਮਤ ਜਿਹੜੀ ਨਹੀਂ ਵਧ ਗਈ ਦੀਆਂ ਇਹ ਮਤਾਨੀਆਂ ਨਾ ਵਧਣ ਇਹ ਚੋਰੀ ਰੁਕ ਜੰਨ ਔਰ ਕੀ ਸਮਾਜ ਇਨਾ ਦਾ ਐਸਟੀਮੇਟ ਨੁਕਸਾਨ ਹੋ ਗਿਆ ਆਪਾਂ ਇਹ ਹੱਲੇ ਹੋਰ ਦਿਖਦੇ ਪਏ ਪਤਾ ਨਹੀਂ ਹੁਣ ਕਿੰਨਾ ਨੁਕਸਾਨ ਹੋ ਗਿਆ ਸਮਾਨ ਅਜੇ ਸਵੇਰ ਦੇ ਪ੍ਰੇਸ਼ਾਨਾ ਕੋਈ ਕੰਮ ਕਰਦੇ ਹੀ ਕਰ ਨਹੀਂ ਪਾਏ ਗੱਲੀ 'ਚ ਕਿੰਨਾ ਕੈਸ਼ ਹੈ ਗੱਲੀ 'ਚ ਤਾਂ 5-7 ਹਜ਼ਾਰ ਰੁਪਏ ਕੈਸ਼ ਪਰ ਬਸ ਇਹ ਹੈ ਕਿ ਨਸ਼ੇ ਦੇ ਚੱਕਰ 'ਚ ਜਿਹੜੇ ਛੋਟੇ-ਛੋਟੇ ਬੱਚੇ ਆ ਕੰਮਕਾਰ ਕਰਦੇ ਨਹੀਂ ਨਸ਼ੇ ਦੀ ਆਦਤਾਂ ਮਾੜੀਆਂ ਪੈ ਗਈਆਂ ਨਸ਼ੇ ਮਹਿੰਗੇ ਨੇ ਤੇ ਉਹ ਕਰਦੇ ਹੁਣ ਉਹ ਕਮਾਈ ਕਰਨੀ ਪਾਉਂਦੇ ਸ਼ਰੀਰਾਂ 'ਚ ਤਾਕਤਾਂ ਵੀ ਨਹੀਂ ਰਹਿਦੀਆਂ ਤੇ ਫਿਰ ਇਹ ਚੋਰੀ ਕਰਨਾ ਈਜ਼ੀ ਟਾਰਗੇਟ ਹੁੰਦਾ ਵੀਰ ਕਿਸੇ ਦੁਕਾਨ ਥੋੜੀ ਬਸ ਰੱਖਦੇ ਸੌ ਪੇ ਕਿੱਥੇ ਵੜੀਏ ਸਮਾਨ ਕੱਢ ਕੇ ਚੋਰੀ ਕਰ ਲਾਂਗੇ ਸੋ ਸਮਾਨ ਵੇਚ ਵਪਾਰੀ आले ਕਿੰਨਾ ਕੁ ਖਾਵਾ ਦੀ ਮੰਦੀ। ਮੁੱਖਾਈ ਹੈ ਜੀ ਵਪਾਰੀਆਂ ਕਿੰਨੀਆਂ ਕਮਾਈਆਂ ਪਿੱਛੇ ਜੀ ਆ ਪਰ ਇੰਡੀਆ ਪਾਕਿਸਤਾਨ ਦੀ ਲੜਾਈ ਦੇ ਚੱਕਰ ਚ ਲੋਕਾਂ ਨੇ ਥੋੜੇ ਦਿਨ ਪਹਿਲਾਂ ਰਸਾਂ ਨੂੰ ਇਕੱਠਾ ਕਰ ਲਿਆ ਉਹਦੇ ਬਾਅਦ ਹੁਣ ਕੰਮ ਕਰਦੇ ਮੰਦੀ ਆ। ਰਾਗ ਤੱਕ ਕਾਸ਼ਾ ਕੰਮ ਘਟਾ। ਤੇ ਉਸ ਕਦੇ ਅਸੀਂ ਲੋਕ ਪਰੇਸ਼ਾਨ ਨੇ ਉਧਰ ਬੈਂਕਾਂ ਦੇ ਵਿਆਜ ਦੇਣ ਦੇ ਆ ਐਨੇ ਨੁਕਸਾਨ ਕਰ ਡਿਆ। ਹੁਣ ਨਾ ਨਾ ਕਰਦੇ ਸਾਡੇ 25-30 ਹਜ਼ਾਰ ਲੱਗ ਜਾਨਾ ਛੇੜੇ ਛੋੜੇ ਦੁਬਾਰਾ ਕਰਾਂਗੇ ਸੈੱਟ ਕਰਾਂਗੇ ਦਰਵਾਜ਼ੇ ਦੁਬਾਰਾ ਲਵਾਵਾਂਗੇ ਗੱਲਾਂ ਨਾਲ ਕਰਾਂਗੇ। ਜਿਹੜਾ ਈ ਰਿਕਸ਼ਾ ਚਾਰਜ ਹੋ ਗਿਆ ਸਮਾਨ ਲੱਗਿਆ। ਨਾ ਨਾ ਉਹ ਸਾਰੇ ਲਾਮਰਲਾ ਕੀ ਮੇਰੇ ਮਨ ਕਹਦਾ ਕੀ ਕੰਨਾ ਸੱਟਾ ਤੇ ਵੇਰ ਨੂੰ ਸੱਟ ਪੈ ਗਈ ਤਾਂ ਛੱਲੀ ਪੈਣੀ ਆ ਇਹ ਵੀ ਚੋਰ ਫਰੋਜਨ ਤੇ ਬੜੀ ਵਧੀਆ ਗੱਲ ਹੈ ਤਾਂ ਕਿ ਅੱਗੋਂ ਵੀ ਚੋਰੀ ਰੁਕ ਸਕਣ ਤੇ ਜਿਹੜੀ ਪੁਰਾਣੀਆਂ ਚੋਰੀਆਂ ਕੀਤੀਆਂ ਤੇ ਉਹਨਾਂ ਦਾ ਸਮਾਨ ਬਰਾਬਰਤ ਹੋ ਜਾਏ